ਜਿਹੜੇ ਨਾ ਫਰੂਕੀ ਸਾਹਿਬ ਮੂੰਹ ਦੇ ਛਾਲੇ ਹੁੰਦੇ ਨੇ, ਪਹਿਲਾਂ ਮੈਂ ਮੂੰਹ ਦੇ ਛਾਲਿਆਂ ਤੇ ਗੱਲ ਕਰਦਾ। ਫਰੂਕੀ ਸਾਹਿਬ ਦੇਖੋ, ਜੇ ਤਾਂ ਕਬਜ਼ ਹੋ ਗਈ ਤਾਂ ਵੀ ਮੂੰਹ ਦੇ ਛਾਲੇ ਹੋਣੇ ਆ, ਜੇ ਵਿਟਾਮਿਨ B12 ਦੀ ਘਾਟ ਹੋ ਗਈ ਤਾਂ ਵੀ ਮੂੰਹ 'ਚ ਛਾਲੇ ਹੋਣੇ ਆ, ਜੇ ਤੁਹਾਨੂੰ ਪੇਟ ਦੀ ਗਰਮੀ ਵੱਧ ਗਈ ਤਾਂ ਵੀ ਮੂੰਹ ਦੇ ਛਾਲੇ ਹੋਣੇ ਆ, ਜੇ ਤੁਹਾਡਾ ਲੀਵਰ ਖਰਾਬ ਆ, ਲੀਵਰ ਖਾਣਾ ਚੰਗੀ ਤਰ੍ਹਾਂ ਪਚਾਉਂਦਾ ਨਹੀਂ, ਤਾਂ ਵੀ ਮੂੰਹ ਦੇ ਛਾਲੇ ਹੋਣੇ ਆ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਜਾਮਣ ਹੈ, ਜਾਮਣ ਦੇ ਆਪਣੇ ਫਾਇਦੇ ਨੇ, ਪਰ ਜਾਮਣ ਦੇ ਦਰਖਤ ਦੇ ਪੱਤਿਆਂ ਦੇ ਆਪਣੇ ਫਾਇਦੇ ਨੇ, ਇਹ ਕਿਵੇਂ ਜੀ?
ਇਹ ਜਿਹੜਾ ਅੱਜ ਮੈਂ ਤੁਹਾਨੂੰ ਦਰਖਤ ਦਿਖਾ ਰਿਹਾ, ਇਹਦੇ ਗੁਣਾਂ ਬਾਰੇ ਦੱਸ ਰਿਹਾ, ਇਹ ਤੁਹਾਡੇ ਲੀਵਰ ਤੇ ਵੀ ਕੰਮ ਕਰੂ, ਤੁਹਾਡੇ ਜਿਹੜੇ ਪੇਟ ਦੇ ਅਲਸਰ ਨੇ ਉਹਨਾਂ ਤੇ ਵੀ ਕੰਮ ਕਰੂ, ਕਬਜ਼ ਤੇ ਵੀ ਕੰਮ ਕਰੂ, ਤੇ ਸ਼ੂਗਰ, ਬਲੱਡ ਸ਼ੂਗਰ ਨੂੰ ਬੜੀ ਛੇਤੀ ਕੰਟਰੋਲ 'ਚ ਕਰਦਾ ਇਹ, ਬਲੱਡ ਸ਼ੂਗਰ ਨੂੰ ਵੀ ਘੱਟ ਕਰੂ। ਜਿਨ੍ਹਾਂ ਦੇ ਪੁਰਾਣੇ ਜ਼ਖਮ ਹੋ ਗਏ ਜਾਂ ਕੋਈ ਨਵਾਂ ਜ਼ਖਮ ਹੋ ਗਿਆ, ਜ਼ਖਮ ਸੁੱਕ ਨਹੀਂ ਰਹੇ, ਜਿਹਨੂੰ ਗੈਂਗਰੀਨ ਦੀ ਪ੍ਰੋਬਲਮ ਹੁੰਦੀ ਆ, ਜਿਹਦੇ ਵਿੱਚ ਲੱਤ ਵੱਢਣੀ ਪੈ ਜਾਂਦੀ ਆ, ਅੰਗ ਵੱਢਣਾ ਪੈ ਜਾਂਦਾ, ਜੇ ਇਹਦੇ ਪੱਤਿਆਂ ਨੂੰ ਉਬਾਲ ਕੇ ਗਰਮ ਪਾਣੀ ਕਰਕੇ ਉਹਦੀ ਟਕੋਰ ਕਰਦੇ ਆ ਤਾਂ ਗੈਂਗਰੀਨ ਵਰਗੇ ਜਿਹੜੇ ਬਿਮਾਰੀ ਆ, ਇੰਨੀ ਭਿਆਨਕ ਬਿਮਾਰੀ ਆ, ਉਹਦੇ ਤੋਂ ਵੀ ਛੁਟਕਾਰਾ ਪਾਇਆ ਜਾਂਦਾ।
ਇਹ ਦੇਖੋ ਤੁਸੀਂ, ਤੁਹਾਨੂੰ ਅਸੀਂ ਦਿਖਾ ਦਿੰਦੇ ਆ, ਇਹ ਗੁੱਠੇ ਦਾ ਨਹੁੰ ਹੈਗਾ। ਉਹ ਕਹਿੰਦੇ ਵੀ ਹਮੇਸ਼ਾ ਸਾਨੂੰ ਗੁੱਠੇ ਦਾ ਨਹੁੰ ਕਢਵਾਉਣਾ ਪੈਂਦਾ। ਉਹ ਨਹੁੰ ਕਢਵਾ ਕਢਵਾ ਕੇ ਉਹ ਲੇਡੀਜ਼ ਹੈ ਜਿਹੜੀ ਸਾਡੀ ਭੈਣ, ਉਹਨੇ ਆਪਣਾ ਹਾਲਾਤ ਬਦ ਤੋਂ ਬੱਤਰ ਕਰ ਲਏ। ਬਾਕੀ ਸਾਰੀ ਚੀਜ਼ਾਂ ਠੀਕ ਨੇ, ਇਹ ਜ਼ਖਮ ਗੁੱਠੇ ਦਾ ਠੀਕ ਨਹੀਂ ਹੁੰਦਾ। ਕੀ ਇਹਦੇ ਤੇ ਜਾਮਣ ਦਾ ਨੁਸਖਾ ਚੱਲੂਗਾ ਜੇ ਸਾਡੀ ਭੈਣ ਦੇਖ ਰਹੀ ਹੈ?
ਮੈਂ ਇਹਦੇ ਬਾਰੇ ਕਹਿਣਾ ਇਸ ਭੈਣ ਨੂੰ, ਜੇ ਤੁਸੀਂ ਭੈਣ ਜੀ ਜਾਮਣ ਦੇ ਪੱਤਿਆਂ ਦੀ ਗਰਮ ਕਰਕੇ ਟਕੋਰ ਕਰਨੀ ਸ਼ੁਰੂ ਕਰ ਦਿਓ, ਮੈਂ ਕਹਿੰਦਾ ਜੀ ਤੁਹਾਡਾ ਜਿਹੜਾ ਜ਼ਖਮ ਆ ਬਿਲਕੁਲ ਭਰਨਾ ਸ਼ੁਰੂ ਹੋ ਜਾਊਗਾ, ਬਿਲਕੁਲ ਠੀਕ ਹੋ ਜਾਊਗਾ। ਜਿਹੜਾ ਪੈਰ ਤੁਸੀਂ ਬਾਰ-ਬਾਰ ਕਹਿੰਦੇ ਹੋ ਨਹੁੰ ਕਢਵਾਉਣਾ ਪੈਂਦਾ, ਕਢਵਾਉਣ ਦੀ ਲੋੜ ਨਹੀਂ ਪੈਣੀ। ਇੱਕ ਵਾਰ ਸਾਡੇ ਵਾਲਾ ਨੁਸਖਾ ਜਿਹੜਾ ਅਜਮਾ ਕੇ ਦੇਖਿਓ, ਬਹੁਤ ਵਧੀਆ ਰਿਜ਼ਲਟ ਮਿਲਣਗੇ। ਤੁਸੀਂ ਕੀ ਕਰਨਾ, ਇਹਦੇ ਜਾਮਣ ਦੇ ਪੱਤਿਆਂ ਦਾ ਜਦੋਂ ਤੁਸੀਂ ਟਕੋਰ ਕਰ ਲਈ, ਉਸ ਤੋਂ ਬਾਅਦ ਜਾਮਣ ਦੇ ਪੱਤਿਆਂ ਦੀ ਚਟਣੀ ਬਣਾਉਣੀ ਹੈ। ਚਟਣੀ ਬਣਾ ਕੇ ਜਿਹੜਾ ਤੁਹਾਡਾ ਜ਼ਖਮ ਆ, ਜ਼ਖਮ ਦੇ ਉੱਤੇ ਲੇਪ ਕਰਨਾ, ਲੇਪ ਕਰਕੇ ਤੁਸੀਂ ਉਹਨੂੰ ਰਾਤ ਨੂੰ ਛੱਡ ਦੇਣਾ।
ਸਾਡੀਆਂ ਭੈਣਾਂ ਇਹ ਜਿਨ੍ਹਾਂ ਦੇ ਘਰ ਜਾਮਣ ਲੱਗੀ ਹੋਈ ਹੈ ਜਾਂ ਜਿਨ੍ਹਾਂ ਦੇ ਗੁਆਂਢ 'ਚ ਜਾਮਣ ਲੱਗੀ ਹੋਈ ਹੈ, ਉਹ ਕਿਵੇਂ ਫਾਇਦਾ ਲੈ ਸਕਦੀਆਂ ਨੇ?
ਜਿਨ੍ਹਾਂ ਨੂੰ ਜ਼ਿਆਦਾ ਮੈਂਸਸ ਆਉਂਦੀ ਹੋਵੇ ਜਾਂ ਪੀਰੀਅਡ ਉੱਤੇ ਨੀਚੇ ਹੁੰਦੇ ਹੋਣ ਜਾਂ UTI infection ਹੋਵੇ ਜਾਂ ਬਾਥਰੂਮ ਪੀਲਾ ਆਉਂਦਾ ਹੋਵੇ, ਲੱਗ ਕੇ ਆਉਂਦਾ ਹੋਵੇ, ਉਹਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ।
ਠੀਕ ਹੈ। ਠੀਕ ਹੈ। ਇਸਤੇਮਾਲ ਕਿਵੇਂ ਕਰਨ ਸਾਡੀਆਂ ਭੈਣਾਂ, ਜਿਹੜਾ ਤੁਸੀਂ ਇਹ ਦੱਸੇ ਨੇ, ਬਿਮਾਰੀਆਂ ਦੱਸੀਆਂ ਨੇ, ਉਹਦੇ ਵਿੱਚ ਇਸਤੇਮਾਲ ਕਿਵੇਂ ਹੁੰਦਾ?
ਜਿਵੇਂ ਜੇ ਆ ਕਰੂਮਲਾ ਲੈ ਕੇ ਉਬਾਲ ਕੇ ਇਹਨਾਂ ਨੂੰ।
ਹਾਂਜੀ
ਪੋਟੀ ਵਾਲੀ ਜਗ੍ਹਾ 'ਚੋਂ ਜਿਵੇਂ ਕਹਿ ਦਈਏ ਅਸੀਂ ਬਵਾਸੀਰ ਦਾ, ਲੋਕ ਕਹਿੰਦੇ ਖੂਨ ਆਉਂਦਾ, ਬਵਾਸੀਰ ਹੁੰਦੀ ਨਹੀਂ। ਬੜੇ ਲੋਕਾਂ ਨੇ ਟੈਸਟ ਕਰਵਾਏ ਹੁੰਦੇ ਨੇ, ਬੜੀਆਂ ਦਵਾਈਆਂ ਖਾਧੀਆਂ ਹੁੰਦੀਆਂ ਨੇ, ਬਲੱਡ ਨਹੀਂ ਰੁਕਦਾ। ਜਿਨ੍ਹਾਂ ਨੂੰ ਵੀਰਾਂ ਨੂੰ ਜਾਂ ਭੈਣਾਂ ਨੂੰ ਬਲੱਡ ਆਉਂਦਾ, ਬਵਾਸੀਰ ਨਹੀਂ ਹੈਗੀ, ਉਹ ਇਹਦੇ ਪੱਤਿਆਂ ਦਾ ਕਾੜਾ ਬਣਾ ਕੇ ਪੀਣ ਨਾਲ ਬਹੁਤ ਵਧੀਆ ਰਿਜ਼ਲਟ ਮਿਲੂ। ਇਹ ਕਹਿੰਦੇ ਨਾ ਥੰਮ ਵਾਂਗੂ ਖੜਾ ਹੋਣਾ ਇਸ ਟਾਈਮ, ਇਹਨੂੰ ਛੇਤੀ ਕੋਈ ਹਿਲਾ ਨਹੀਂ ਸਕਦਾ।
ਜੀ ਜੀ ਜੀ
ਐਦਾਂ ਬੰਦੇ ਨੂੰ ਨਹੀਂ ਫਿਰ ਕੋਈ ਹਿਲਾ ਸਕਦਾ ਫਰੂਕੀ ਸਾਹਿਬ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜਾਮਣ ਕੁਦਰਤ ਦਾ ਇਸ ਤਰ੍ਹਾਂ ਦਾ ਅਨਮੋਲ ਤੋਹਫਾ ਹੈ ਜੋ ਸਾਨੂੰ 2-2.5 ਮਹੀਨੇ ਸਾਲ ਦੇ ਵਿੱਚ ਖਾਣ ਲਈ ਮਿਲ ਜਾਂਦਾ ਹੈ। ਪਰ ਜਾਮਣ ਦੇ ਪੱਤੇ ਨੇ ਜਿਹੜੇ, ਤੁਸੀਂ ਦੇਖੋ ਸਾਰਾ ਸਾਲ ਹਰੇ ਨੇ ਔਰ ਸਾਰਾ ਸਾਲ ਇਹ ਨਵੇਂ ਵੀ ਇਹਦੇ ਵਿੱਚੋਂ ਨਿਕਲਦੇ ਰਹਿੰਦੇ ਨੇ। ਜਿਸ ਤਰੀਕੇ ਨਾਲ ਤੁਸੀਂ ਇਸ ਵੇਲੇ ਦੇਖ ਰਹੇ ਹੋ, ਤਾਂ ਇਹਦਾ ਵੀ ਕੋਈ ਨਾ ਕੋਈ ਕਾਰਨ ਜ਼ਰੂਰ ਹੈ ਕਿ ਜਾਮਣ 2-2.5 ਮਹੀਨੇ ਤੇ ਇਹਦੇ ਪੱਤੇ ਸਾਰਾ ਸਾਲ ਹਰੇ ਰਹਿੰਦੇ ਨੇ। ਅਜਿਹੇ ਦੇ ਵਿੱਚ ਇਹਨਾਂ ਪੱਤਿਆਂ ਦਾ, ਇਹਨਾਂ ਦਰਖਤ ਦਾ, ਅਸੀਂ ਕਹਿ ਲਈਏ ਕਿ ਜਾਮਣ ਦਾ ਕੀ ਕੀ ਫਾਇਦਾ ਜਿਹੜਾ ਸਾਨੂੰ ਹੋ ਸਕਦਾ, ਅਸੀਂ ਸਾਰਾ ਸਾਲ ਕੀ ਕੀ ਫਾਇਦੇ ਇਹਦੇ ਲੈ ਸਕਦੇ ਹਾਂ। ਇਸੇ ਗੱਲਬਾਤ ਲਈ ਅੱਜ ਅਸੀਂ ਇੱਕ ਵਾਰ ਮੁੜ ਤੋਂ ਪਹੁੰਚਿਆ ਏਪੀ ਇਲੈਕਟ੍ਰੋ ਹੋਮਿਓਪੈਥੀ ਡਾਕਟਰਸ ਜੋੜਾ, ਜਿਹੜਾ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਸਾਡੇ ਨਾਲ ਨੇ। ਸਮਝਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਜੋ ਤੁਸੀਂ ਅੱਜ ਫੇਰ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲੇ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਜਾਮਣ ਹੈ, ਜਾਮਣ ਦੇ ਆਪਣੇ ਫਾਇਦੇ ਨੇ, ਪਰ ਜਾਮਣ ਦੇ ਦਰਖਤ ਦੇ ਪੱਤਿਆਂ ਦੇ ਆਪਣੇ ਫਾਇਦੇ ਨੇ, ਇਹ ਕਿਵੇਂ ਜੀ?
ਦੇਖੋ ਫਰੂਕੀ ਸਾਹਿਬ, ਫਲ ਹੁੰਦਾ ਸੀਜ਼ਨ ਲਈ, ਸੀਜ਼ਨ 'ਚ।
ਜੀ ਜੀ ਜੀ।
ਜਦੋਂ ਸੀਜ਼ਨ ਹੁੰਦਾ, ਫਲ ਆਉਂਦਾ ਉਦੋਂ।
ਠੀਕ ਹੈ।
ਕੁਦਰਤ ਨੇ ਜਿਹੜੇ ਪੇੜ ਪੌਦੇ ਨੇ, ਇਹ ਸਾਡੇ ਲਈ ਸਦਾ ਲਈ ਬਣਾਏ ਨੇ।
ਠੀਕ ਹੈ।
ਇਹ ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਦਿੱਲੀ ਜਾਂਦੇ ਆ ਨਾ, ਦਿੱਲੀ ਬਹੁਤ ਜ਼ਿਆਦਾ ਹੀ ਤੁਹਾਨੂੰ ਦਿਖੂਗਾ ਜਾਮਣ ਦਾ ਦਰਖਤ।
ਹਾਂਜੀ, ਠੀਕ ਹੈ।
ਉਹ ਕਿਉਂ ਦਿਖੂਗਾ? ਕਿਉਂਕਿ ਦਿੱਲੀ ਦੇ ਵਿੱਚ ਸ਼ੂਗਰ ਦਾ ਮਰੀਜ਼ ਬਹੁਤ ਆ ਜੀ। ਦਿੱਲੀ ਦੇ ਵਿੱਚ ਸ਼ੂਗਰ ਦਾ ਮਰੀਜ਼ ਬਹੁਤ ਆ। ਸ਼ੂਗਰ ਕਰਕੇ ਸਾਡੇ ਪੁਰਾਣੇ ਬਜ਼ੁਰਗਾਂ ਨੂੰ ਪਤਾ ਸੀ ਜਿਹੜਾ ਇਹ ਦਰਖਤ ਆ ਨਾ, ਇਹ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦਿਨ ਕਿਸੇ ਦੇ ਕੰਮ ਆਊਗਾ। ਉਹਨਾਂ ਨੇ ਪਹਿਲੇ ਹੀ ਲਾਉਣੇ। ਜਿਹੜਾ ਅੱਜ ਆਪਾਂ ਦਰਖਤ ਕੋਲੇ ਖੜੇ ਆ ਨਾ ਫਰੂਕੀ ਸਾਹਿਬ, ਇਹ ਮੇਰੇ ਪਿੰਡ ਦਾ ਦਰਖਤ ਆ, ਇਹ ਮੇਰੇ ਪਿੰਡ 'ਚ ਖੜਾ। ਇਹਦੀ ਛਾਂ ਦੇ ਥੱਲੇ ਅਸੀਂ ਛੋਟੇ ਹੁੰਦੇ ਖੇਡੇ ਆ। ਅਸੀਂ ਇੱਥੇ ਇਹਦੀ ਛਾਂ ਦੀ ਕਹਿੰਦੇ ਹੁੰਦੇ ਨੇ ਆਨੰਦ ਮਾਣਿਆ ਇਸ ਛਾਂ ਦਾ ਅਸੀਂ। ਅੱਜ ਉਸੇ ਮੈਂ ਦਰਖਤ ਦੀ, ਉਸੇ ਜਿਹੜੀ ਅਸੀਂ ਜਾਮਣਾ ਖਾ ਕੇ ਵੱਡੇ ਹੋਏ ਆ, ਫਲ ਖਾ ਕੇ ਵੱਡੇ ਹੋਏ ਆ, ਅੱਜ ਮੈਂ ਉਹਦੇ ਗੁਣ ਦੱਸੂਗਾ। ਜਾਮਣ ਦੇ ਫਲ ਦੇ ਆਪਣੇ ਗੁਣ ਨੇ, ਇਹਦੇ ਪੱਤਿਆਂ ਦੇ ਆਪਣੇ ਗੁਣ ਨੇ।
ਤੇ ਮੈਨੂੰ ਲੱਗਦਾ ਇਸੇ ਕਰਕੇ ਤੁਸੀਂ ਪੱਗ ਵੀ ਜਾਮਣੀ ਬੰਨ੍ਹ ਕੇ ਆਏ ਹੋ ਫਿਰ ਅੱਜ।
ਬਸ ਜਿੱਦਾਂ ਮਰਜ਼ੀ ਲਾ ਲਓ, ਪ੍ਰਮਾਤਮਾ ਦੀ ਕਿਰਪਾ ਜਿਹੜਾ ਇਹਦੇ ਵਿੱਚ ਇੰਨੇ ਗੁਣ ਪਾਏ ਨੇ।
ਜੀ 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 ਜੀ।
ਇਹ ਜਿਹੜੀ ਜਾਮਣ ਹੈ ਨਾ,
ਸਭ ਤੋਂ ਅਹਿਮ ਚੀਜ਼ ਇੱਥੇ ਇਹ ਹੈ ਡਾਕਟਰ ਸਾਹਿਬ, ਜਿਹੜੀ ਤੁਸੀਂ ਮੈਨੂੰ ਆਉਂਦੇ ਸਾਰ ਦੱਸੀ, ਜਿਹੜੇ ਮੇਰੇ ਦਿਲ ਨੂੰ ਵੀ ਲੱਗੀ, ਕਿ ਇਹਦੇ ਪੱਤੇ, ਇਹ ਮਹਿਜ਼ ਦਰਖਤ ਹੈ ਕਿ ਜਿਹਦੇ ਪੱਤੇ ਲਗਾਤਾਰ ਲਗਾਤਾਰ ਨਿਕਲਦੇ ਰਹਿੰਦੇ ਨੇ, ਕਰੁੰਬਲਾਂ ਲਗਾਤਾਰ ਨਿਕਲਦੇ ਰਹਿੰਦੀਆਂ ਨੇ ਹੋਰਾਂ ਦਰਖਤਾਂ ਦੇ ਮੁਕਾਬਲੇ, ਤੇ ਇਹੀ ਕਾਰਨ ਹੈ।
ਹਾਂਜੀ ਬਿਲਕੁਲ, ਇਹਦੇ ਵਿੱਚ ਨਾ ਕਹਿੰਦੇ ਹੁੰਦੇ ਨੇ ਇੱਕ ਜਾਨ ਜਿਹੜੀ ਨਾ ਬਹੁਤ ਜ਼ਿਆਦਾ ਹੀ ਇਹਦੇ ਵਿੱਚ ਇੰਨੀ ਵਧੀਆ ਗੁਣ ਦਿੱਤੇ ਨੇ ਨਾ ਫਰੂਕੀ ਸਾਹਿਬ ਇਹਦੇ। ਇਹ ਨਾ ਇੱਕ ਦੇਖੋ, ਜਦੋਂ ਪੁਰਾਣਾ ਦਰਖਤ ਹੋ ਜਾਂਦਾ, ਦੇਖਿਆ ਹੋਣਾ ਤੁਸੀਂ, ਇਹਦੇ ਥੱਲੋਂ ਓਨਾ ਮੋਟਾ ਜੇ ਆਪਾਂ ਕਹੀਏ ਨਾ ਤਣਾ ਨਹੀਂ ਹੋ ਜਾਂਦਾ। ਜਿਵੇਂ ਕਹਿ ਦਿੰਦੇ ਆਪਾਂ ਮੋਟਾ ਬਹੁਤ ਤਣਾ ਹੋ ਗਿਆ ਜੀ, ਜਿਵੇਂ ਦੂਸਰੇ ਦਰਖਤ ਥੱਲੋਂ ਫੈਲੀ ਜਾਣੇ ਨੇ, ਉੱਪਰੋਂ ਜਾ ਕੇ ਘਟ ਜਾਣੇ, ਜਾਂ ਉੱਪਰੋਂ ਬਹੁਤ ਜ਼ਿਆਦਾ ਮੋਟਾ ਨਾ, ਇਹ ਇੱਕ ਸਾਰ ਜਾਊਗਾ, ਉੱਪਰੋਂ ਵੀ ਨਹੀਂ ਜ਼ਿਆਦਾ ਫੈਲਦਾ, ਇਹ ਲੰਬਾ ਹੋ ਜਾਊਗਾ।
ਪਰ ਇਹਦੇ ਜਿਹੜੇ ਪੱਤੇ ਨੇ, ਜ਼ਿਆਦਾ ਪਾਣੀ ਨਹੀਂ ਚਾਹੀਦਾ ਇਹਨਾਂ ਨੂੰ। ਇਹ ਵੈਸੇ ਹੀ ਥੋੜੇ ਪਾਣੀ ਥੱਲੋਂ ਜ਼ਮੀਨ ਚੋਂ ਖਿੱਚ ਕੇ ਹਰਾ ਭਰਾ ਰਹਿੰਦਾ ਇਹ। ਇਹਦੇ ਜਿਹੜੇ ਨੇ ਪੱਤੇ ਬਹੁਤ ਵਧੀਆ ਜਾਣੀ ਨਿਕਲਦੇ ਹੀ ਰਹਿੰਦੇ ਨੇ, ਜੇ ਝੜ ਗਏ ਨਾਲ ਹੀ ਫਿਰ ਨਿਕਲੇ ਆਉਣੇ ਨੇ।
ਠੀਕ ਹੈ,
ਇਹਦੇ ਵਿੱਚ ਜਿਹੜੇ ਨਾ ਫਰੂਕੀ ਸਾਹਿਬ ਮੂੰਹ ਦੇ ਛਾਲੇ ਹੁੰਦੇ ਨੇ, ਪਹਿਲਾਂ ਮੈਂ ਮੂੰਹ ਦੇ ਛਾਲਿਆਂ ਤੇ ਗੱਲ ਕਰ ਲੈਂਦਾ।
ਠੀਕ ਹੈ। ਮੂੰਹ ਦੇ ਛਾਲੇ, ਪਹਿਲਾਂ ਇਸ ਤੋਂ ਪਹਿਲਾਂ ਕਿ ਤੁਸੀਂ ਸਾਨੂੰ ਮੂੰਹ ਦੇ ਛਾਲਿਆਂ ਬਾਬਤ ਦੱਸੋ, ਉਹਦਾ ਕਾਰਨ ਵੀ ਨਾਲ ਐਕਸਪਲੇਨ ਕਰ ਦਿਓ ਕਿ ਮੂੰਹ ਦੇ ਛਾਲੇ ਹੁੰਦੇ ਕਿਉਂ ਨੇ, ਤਾਂ ਕਿ ਮੂੰਹ ਦੇ ਛਾਲੇ ਹੋਣ ਹੀ ਨਾ, ਕਿਸੇ ਨੂੰ ਜਾਮਣ ਦੇ ਦਰਖਤ ਲੱਭਣ ਦੀ ਲੋੜ ਹੀ ਨਾ ਪਵੇ।
ਜੀ। ਮੂੰਹ ਦੇ ਛਾਲੇ ਫਰੂਕੀ ਸਾਹਿਬ ਦੇਖੋ, ਜੇ ਤਾਂ ਕਬਜ਼ ਹੋ ਗਈ ਤਾਂ ਵੀ ਮੂੰਹ ਦੇ ਛਾਲੇ ਹੋਣੇ ਆ, ਜੇ ਵਿਟਾਮਿਨ B12 ਦੀ ਘਾਟ ਹੋ ਗਈ ਤਾਂ ਵੀ ਮੂੰਹ 'ਚ ਛਾਲੇ ਹੋਣੇ ਆ, ਜੇ ਤੁਹਾਨੂੰ ਪੇਟ ਦੀ ਗਰਮੀ ਵੱਧ ਗਈ ਤਾਂ ਵੀ ਮੂੰਹ ਦੇ ਛਾਲੇ ਹੋਣੇ ਆ।
ਠੀਕ ਹੈ ਜੀ।
ਦੇਖੋ ਜੇ ਤੁਹਾਡਾ ਲੀਵਰ ਖਰਾਬ ਆ, ਲੀਵਰ ਖਾਣਾ ਚੰਗੀ ਤਰ੍ਹਾਂ ਪਚਾਉਂਦਾ ਨਹੀਂ, ਤਾਂ ਵੀ ਮੂੰਹ ਦੇ ਛਾਲੇ ਹੋਣੇ ਆ। ਇਹ ਜਿਹੜਾ ਅੱਜ ਮੈਂ ਤੁਹਾਨੂੰ ਦਰਖਤ ਦਿਖਾ ਰਿਹਾ, ਇਹਦੇ ਗੁਣਾਂ ਬਾਰੇ ਦੱਸ ਰਿਹਾ, ਇਹ ਤੁਹਾਡੇ ਲੀਵਰ ਤੇ ਵੀ ਕੰਮ ਕਰੂ, ਤੁਹਾਡੇ ਜਿਹੜੇ ਪੇਟ ਦੇ ਅਲਸਰ ਨੇ ਉਹਨਾਂ ਤੇ ਵੀ ਕੰਮ ਕਰੂ, ਕਬਜ਼ ਤੇ ਵੀ ਕੰਮ ਕਰੂ, ਸ਼ੂਗਰ, ਬਲੱਡ ਸ਼ੂਗਰ ਨੂੰ ਬੜੀ ਛੇਤੀ ਕੰਟਰੋਲ 'ਚ ਕਰਦਾ ਇਹ, ਬਲੱਡ ਸ਼ੂਗਰ ਨੂੰ ਵੀ ਘੱਟ ਕਰੂ। ਜਿਨ੍ਹਾਂ ਦੇ ਪੁਰਾਣੇ ਜ਼ਖਮ ਹੋ ਗਏ ਜਾਂ ਕੋਈ ਨਵਾਂ ਜ਼ਖਮ ਹੋ ਗਿਆ, ਜ਼ਖਮ ਸੁੱਕ ਨਹੀਂ ਰਹੇ, ਜਿਹਨੂੰ ਗੈਂਗਰੀਨ ਦੀ ਪ੍ਰੋਬਲਮ ਹੁੰਦੀ ਆ, ਜਿਹਦੇ ਵਿੱਚ ਲੱਤ ਵੱਢਣੀ ਪੈ ਜਾਂਦੀ ਆ, ਅੰਗ ਵੱਢਣਾ ਪੈ ਜਾਂਦਾ, ਉਹਦੇ ਜੇ ਇਹਦੇ ਪੱਤਿਆਂ ਨੂੰ ਉਬਾਲ ਕੇ ਗਰਮ ਪਾਣੀ ਕਰਕੇ ਉਹਦੀ ਟਕੋਰ ਕਰਦੇ ਆ ਤਾਂ ਗੈਂਗਰੀਨ ਵਰਗੇ ਜਿਹੜੇ ਬਿਮਾਰੀ ਆ, ਇੰਨੀ ਭਿਆਨਕ ਬਿਮਾਰੀ ਆ, ਉਹਦੇ ਤੋਂ ਵੀ ਛੁਟਕਾਰਾ ਪਾਇਆ ਜਾਂਦਾ। ਜਿੱਦਾਂ ਅਸੀਂ ਕਹਿ ਦਿੰਦੇ ਹਾਂ ਨਿੰਮ ਦੇ ਪੱਤਿਆਂ ਨਾਲ ਟਕੋਰ ਕਰੋ, ਅਸੀਂ ਜਾਮਣ ਦੇ ਪੱਤਿਆਂ ਦੇ ਨਾਲ ਵੀ ਕਿਸੇ ਜ਼ਖਮ ਦੀ ਜਾਂ ਕਿਸੇ ਅੰਗ ਦੀ ਕੱਟੇ ਹੋਏ ਦੀ ਅਸੀਂ ਟਕੋਰ ਕਰ ਸਕਦੇ ਹਾਂ ਫਰੂਕੀ ਸਾਹਿਬ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਮੇਰੇ ਕੋਲ ਨਾ ਇੱਕ ਸਾਡੇ ਜਿਹੜੇ ਦਰਸ਼ਕ ਹੈਗੇ ਨੇ, ਉਹਨਾਂ ਨੇ ਖਾਸ ਕਰਕੇ ਤੁਹਾਡੇ ਵਾਸਤੇ ਇੱਕ ਫੋਟੋ ਭੇਜੀ ਹੈ ਤੇ ਤੁਹਾਨੂੰ ਮੈਂ ਅੱਜ ਫੋਟੋ ਦਿਖਾਉਣ ਲੱਗਿਆ। ਇਹ ਦੇਖੋ, ਸਾਰੇ ਨਹੁੰ ਠੀਕ ਨੇ, ਗੁੱਠੇ ਦਾ ਨਹੁੰ ਇਹ ਦੇਖੋ ਤੁਸੀਂ, ਤੁਹਾਨੂੰ ਅਸੀਂ ਦਿਖਾ ਦਿੰਦੇ ਆ। ਇਹ ਗੁੱਠੇ ਦਾ ਨਹੁੰ ਹੈਗਾ। ਉਹ ਕਹਿੰਦੇ ਵੀ ਹਮੇਸ਼ਾ ਸਾਨੂੰ ਗੁੱਠੇ ਦਾ ਨਹੁੰ ਕਢਵਾਉਣਾ ਪੈਂਦਾ। ਉਹ ਨਹੁੰ ਕਢਵਾ ਕਢਵਾ ਕੇ ਉਹ ਲੇਡੀਜ਼ ਹੈ ਜਿਹੜੀ ਸਾਡੀ ਭੈਣ, ਉਹਨੇ ਆਪਣਾ ਹਾਲਾਤ ਬਦ ਤੋਂ ਬੱਤਰ ਕਰ ਲਏ। ਬਾਕੀ ਸਾਰੀ ਚੀਜ਼ਾਂ ਠੀਕ ਨੇ, ਇਹ ਜ਼ਖਮ ਗੁੱਠੇ ਦਾ ਠੀਕ ਨਹੀਂ ਹੁੰਦਾ। ਕੀ ਇਹਦੇ ਤੇ ਜਾਮਣ ਦਾ ਨੁਸਖਾ ਚੱਲੂਗਾ ਜੇ ਸਾਡੀ ਭੈਣ ਦੇਖ ਰਹੀ ਹੈ?
ਦੇਖੋ ਫਰੂਕੀ ਸਾਹਿਬ, ਤੁਸੀਂ ਹੁਣੇ-ਹੁਣੇ ਮੈਨੂੰ ਵੀਡੀਓ ਚੱਲਦੀ ਦੇ ਵਿੱਚ ਫੋਟੋ ਦਿਖਾਈ ਆ, ਪਹਿਲਾਂ ਆਪਾਂ ਮਿਲਿਆ ਨਹੀਂ ਦੱਸਿਆ ਮੈਨੂੰ।
ਜੀ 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 ਜੀ
ਮੈਂ ਇਹਦੇ ਬਾਰੇ ਕਹਿਣਾ ਇਸ ਭੈਣ ਨੂੰ, ਜੇ ਤੁਸੀਂ ਭੈਣ ਜੀ ਜਾਮਣ ਦੇ ਪੱਤਿਆਂ ਦੀ ਗਰਮ ਕਰਕੇ ਟਕੋਰ ਕਰਨੀ ਸ਼ੁਰੂ ਕਰ ਦੋ, ਮੈਂ ਕਹਿੰਦਾ ਜੀ ਤੁਹਾਡਾ ਜਿਹੜਾ ਜ਼ਖਮ ਆ ਬਿਲਕੁਲ ਭਰਨਾ ਸ਼ੁਰੂ ਹੋ ਜਾਊਗਾ, ਬਿਲਕੁਲ ਠੀਕ ਹੋ ਜਾਊਗਾ।
ਜੀ।
ਜਿਹੜਾ ਪੈਰ ਤੁਸੀਂ ਬਾਰ-ਬਾਰ ਕਹਿੰਦੇ ਹੋ ਨਹੁੰ ਕਢਵਾਉਣਾ ਪੈਂਦਾ, ਕਢਵਾਉਣ ਦੀ ਲੋੜ ਨਹੀਂ ਪੈਣੀ। ਇੱਕ ਵਾਰ ਸਾਡੇ ਵਾਲਾ ਨੁਸਖਾ ਜਿਹੜਾ ਅਜਮਾ ਕੇ ਦੇਖਿਓ, ਬਹੁਤ ਵਧੀਆ ਰਿਜ਼ਲਟ ਮਿਲਣਗੇ। ਆਹ ਦੇਖ ਲਓ।
ਨਾ ਸਿਰਫ ਇੱਕ ਗੁੱਠਾ ਸਗੋਂ ਦੂਸਰਾ ਸੱਜਾ ਤੇ ਖੱਬਾ ਦੋਨੇ ਗੁੱਠਿਆਂ ਦੇ ਨਹੁੰ ਨੇ।
ਅੱਛਾ, ਦੋਨੇ ਗੁੱਠਿਆਂ ਦੇ ਨੇ, ਠੀਕ ਹੈ ਜੀ।
ਹਾਂਜੀ
ਹਾਂ, ਪੈਰ ਦੇ ਉੱਤੇ ਤਾਂ ਸਵੈਲਿੰਗ ਵੀ ਆਈ ਹੋਈ ਹੈ ਫਰੂਕੀ ਸਾਹਿਬ, ਸਵੈਲਿੰਗ ਵੀ ਜਿਹੜੀ ਹੈ ਠੀਕ ਹੋਣ ਲੱਗ ਜੂਗੀ।
ਹਾਂਜੀ, ਸਵੈਲਿੰਗ ਵੀ ਹੈਗੀ
ਦੇਖੋ ਤੁਸੀਂ ਨੇੜਿਓਂ ਕਰਕੇ ਮੈਂ ਦਿਖਾਉਣਾ, ਇਹ ਫਰੂਕੀ ਸਾਹਿਬ ਨੇ ਮੈਨੂੰ ਹੁਣੇ-ਹੁਣੇ ਦੱਸਿਆ ਵੀਡੀਓ ਚੱਲਦੀ ਸੀ, ਮੈਨੂੰ ਪਹਿਲਾਂ ਨਹੀਂ ਇਹਨਾਂ ਨੇ ਦੱਸਿਆ। ਇਹਨਾਂ ਨੂੰ ਪਤਾ ਕੀ ਹੈ ਫਰੂਕੀ ਸਾਹਿਬ ਇਦਾਂ ਸਰਪ੍ਰਾਈਜ਼ ਦਿੰਦੇ ਰਹਿੰਦੇ ਨੇ ਵੀ ਡਾਕਟਰ ਨੂੰ ਕੁਝ ਪਤਾ ਵੀ ਆ।
ਜੀ।
ਇਹ ਸਾਨੂੰ ਨਾ ਇਹ ਥੋੜਾ ਜਿਹਾ ਜਿਉਂਦੇ ਰਹਿੰਦੇ ਨੇ ਵੀ ਇਹਨਾਂ ਨੂੰ ਕੁਝ ਪਤਾ ਵੀ ਆ, ਇਹ ਕੋਈ ਨਾ ਕੋਈ ਸਾਨੂੰ ਇਦਾਂ ਦੀ ਇੱਕਦਮ ਸਾਨੂੰ ਕੋਈ ਲਿਆ ਕੇ ਗੱਲ ਦੱਸਣਗੇ ਵੀ ਦੇਖਦੇ ਆ ਡਾਕਟਰ ਨੂੰ ਪਤਾ।
ਜੀ।
ਦੇਖੋ ਫਰੂਕੀ ਸਾਹਿਬ, ਅੱਜ ਮੈਂ ਔਨ ਕੈਮਰਾ ਤੁਸੀਂ ਮੈਨੂੰ ਚੱਲਦੀ ਵੀਡੀਓ 'ਚ ਦਿਖਾਈ ਹੈ ਨਾ, ਲੈ ਮੈਂ ਭੈਣ ਜੀ ਨੂੰ ਕਹਿਣਾ, ਭੈਣ ਜੀ ਤੁਸੀਂ ਜਾਮਣ ਦੇ ਪੱਤੇ, ਨਿੰਮ ਦੇ ਪੱਤੇ ਦੋਨੇ ਮਿਲਾ ਕੇ ਦੋਨਾਂ ਦੀ ਟਕੋਰ ਸਵੇਰੇ ਸ਼ਾਮ ਕਰੋ ਤੇ ਜ਼ਖਮ ਨੂੰ ਸਾਫ਼ ਰੱਖੋ, ਜ਼ਖਮ ਦੇ ਉੱਪਰ ਕੱਪੜਾ ਬੰਨ੍ਹ ਕੇ ਰੱਖੋ, ਮੱਖੀ ਨਾ ਬੈਠਣ ਦਿਓ। ਤੁਹਾਨੂੰ 1 ਮਹੀਨੇ ਦੇ ਵਿੱਚ ਵਿੱਚ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਕੋਈ ਜ਼ਖਮਾਂ ਦੀ ਦਵਾਈ ਲੈਣ ਦੀ ਲੋੜ ਨਹੀਂ, ਤੁਹਾਡਾ ਜ਼ਖਮ ਠੀਕ ਹੋ ਜਾਊਗਾ।
ਕੀ ਬਾਤ,
ਤੁਸੀਂ ਕੀ ਕਰਨਾ, ਇਹਦੇ ਜਾਮਣ ਦੇ ਪੱਤਿਆਂ ਦਾ ਜਦੋਂ ਤੁਸੀਂ ਟਕੋਰ ਕਰ ਲਈ, ਉਸ ਤੋਂ ਬਾਅਦ ਜਾਮਣ ਦੇ ਪੱਤਿਆਂ ਦੀ ਚਟਣੀ ਬਣਾਉਣੀ ਹੈ। ਚਟਣੀ ਬਣਾ ਕੇ ਜਿਹੜਾ ਤੁਹਾਡਾ ਜ਼ਖਮ ਆ, ਜ਼ਖਮ ਦੇ ਉੱਤੇ ਲੇਪ ਕਰਨਾ। ਲੇਪ ਕਰਕੇ ਤੁਸੀਂ ਉਹਨੂੰ ਰਾਤ ਨੂੰ ਛੱਡ ਦੇਣਾ, ਇੱਦਾਂ ਬੰਨ੍ਹ ਕੇ ਪੱਟੀ ਛੱਡ ਦੇਣਾ। ਸਵੇਰੇ ਉੱਠਣਾ, ਦੁਬਾਰਾ ਫਿਰ ਜ਼ਖਮ ਨੂੰ ਧੋਣਾ ਤੇ ਲੇਪ ਕਰਕੇ ਦੁਬਾਰਾ ਫਿਰ ਪੱਟੀ ਬੰਨ੍ਹ ਲੈਣੀ ਹੈ, ਤੁਹਾਡਾ ਜ਼ਖਮ ਬਿਲਕੁਲ ਠੀਕ ਹੋ ਜਾਊਗਾ।
ਕੀ ਬਾਤ, ਕੀ ਬਾਤ ਹੈ। ਸੋ ਦੇਖੋ, ਇਹ ਜਿਸ ਸਾਡੀ ਭੈਣ ਨੇ ਇਹ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਤੋਂ ਪੁੱਛਿਆ ਸੀ, ਆਨਲਾਈਨ ਹੀ ਉਹਦਾ ਹੱਲ ਹੋ ਗਿਆ। ਅੱਛਾ ਡਾਕਟਰ ਸਾਹਿਬ, ਅਲਸਰਾਂ ਦੀ ਤੁਸੀਂ ਗੱਲ ਕਰਦੇ ਸੀ, ਜ਼ਖਮਾਂ ਦੀ ਤੁਸੀਂ ਗੱਲ ਕਰਦੇ ਸੀ, ਜਿਹੜੇ ਸ਼ੂਗਰ ਕਰਕੇ ਜ਼ਖਮ ਹੋ ਗਏ ਜੀ ਡਾਕਟਰ ਸਾਹਿਬ, ਲੋਕਾਂ ਦੇ ਸ਼ੂਗਰ ਕਰਕੇ ਜ਼ਖਮ ਹੀ ਨਹੀਂ, ਜਦ ਕਿ ਇਹ ਭੈਣ ਨੂੰ ਮੈਂ ਪੁੱਛਿਆ, ਕਹਿੰਦੀ ਸਾਨੂੰ ਕੋਈ ਸ਼ੂਗਰ ਨਹੀਂ, ਕੋਈ ਦਿੱਕਤ ਪਰੇਸ਼ਾਨੀ ਹੈ ਨਹੀਂ। ਤੇ ਜਿਨ੍ਹਾਂ ਨੂੰ ਸ਼ੂਗਰ ਨਾਲ ਜ਼ਖਮ ਹੋ ਜਾਂਦੇ ਨੇ, ਉਂਗਲੀਆਂ ਕੱਟ ਦਿੰਦੇ ਨੇ, ਉਂਗਲੀਆਂ ਨੀਲੀਆਂ ਹੋ ਜਾਂਦੀਆਂ ਨੇ, ਕਾਲੀਆਂ ਹੋ ਜਾਂਦੀਆਂ ਨੇ, ਪਹਿਲਾਂ ਅੰਗੂਠਾ ਕੱਟਦੇ ਨੇ, ਫਿਰ ਨਾਲ ਦੀ ਉਂਗਲੀ, ਫਿਰ ਨਾਲ ਦੀ ਉਂਗਲੀ, ਫਿਰ ਪੈਰ, ਫਿਰ ਲੱਤ ਤੱਕ ਵੱਢਣ ਦੀ ਨੌਬਤ ਆ ਜਾਂਦੀ ਹੈ। ਕੀ ਇਹ ਦਰਖਤ ਉਹਨਾਂ ਤੇ ਕੰਮ ਕਰੇਗਾ?
ਫਰੂਕੀ ਸਾਹਿਬ, ਜਿੰਨੇ ਸ਼ੂਗਰ ਵਧੀ ਹੋਈ ਆ ਉਹਨਾਂ ਨੂੰ ਨਾ ਰੋਟੀ ਖਾਣ ਤੋਂ ਬਾਅਦ ਇਹਦਾ ਚਾਹੇ ਤਾਂ ਤੁਸੀਂ ਨਾ ਪੱਤਿਆਂ ਨੂੰ ਸੁਕਾ ਕੇ ਛਾਵੇਂ ਸੁਕਾ ਲਓ, ਪੱਤਿਆਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਰੱਖ ਲਓ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ। ਜਾਂ ਤਾਂ ਤੁਸੀਂ ਕਾੜਾ ਬਣਾ ਕੇ ਵੀ ਲੈ ਸਕਦੇ ਹੋ, ਜੇ ਤੁਸੀਂ ਪਾਊਡਰ ਫਾਰਮ 'ਚ ਲੈ ਸਕਦੇ ਹੋ ਤਾਂ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਨਾਰਮਲ ਪਾਣੀ ਦੇ ਨਾਲ ਲੈਣਾ ਸ਼ੁਰੂ ਕਰ ਦਿਓ, ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ। ਨਾਲੇ ਤੁਸੀਂ ਕਰੋ ਟਕੋਰ ਇਹਦੀ, ਨਾਲੇ ਤੁਸੀਂ ਜਿਹੜੀ ਜਿੱਥੇ ਜ਼ਖਮ ਹੋਇਆ ਉਹਦੇ ਲੇਪ ਕਰੋ, ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ।
ਠੀਕ ਹੈ।
ਤੁਹਾਨੂੰ ਕੋਈ ਅੰਗ ਕਟਾਉਣ ਦੀ ਲੋੜ ਨਹੀਂ, ਬਿਲਕੁਲ ਤੰਦਰੁਸਤ ਹੋ ਜਾਓਗੇ। ਸਾਨੂੰ ਕੁਦਰਤ ਨੇ ਇੰਨੇ ਵਧੀਆ ਸਾਨੂੰ ਦਰਖਤ ਪੇੜ ਪੌਦੇ ਦਿੱਤੇ ਨੇ, ਅਸੀਂ ਕਿਉਂ ਆਪਣੇ ਅੰਗ ਕਟਾਉਣੇ ਆ? ਇਹ ਤਾਂ ਨਵੇਂ ਜਿੱਦਾਂ ਇਹਦੇ ਪੱਤੇ ਨਿਕਲਦੇ, ਇੱਦਾਂ ਹੀ ਅੰਗਾਂ ਨੂੰ ਨਵਾਂ ਕਰ ਦਿੰਦੇ ਆ ਫਰੂਕੀ ਸਾਹਿਬ।
ਕੀ ਬਾਤ,
ਇਹ ਤਾਂ ਇਦਾਂ ਦੀ ਇੱਕ ਆਪਾਂ ਨੂੰ ਸੰਜੀਵਨੀ ਦਿੱਤੀ ਆ ਕੁਦਰਤ ਨੇ ਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਇੱਥੇ ਸਵਾਲ ਇੱਥੇ ਇਹ ਬਣਦਾ ਹੈ ਕਿ ਜਿਹੜੇ ਲੋਕਾਂ ਨੂੰ ਤੁਸੀਂ ਕਹਿ ਰਹੇ ਸੀ ਕਿ ਕਬਜ਼ ਹੈਗੀ ਹੈ, ਜਿਹੜੇ ਲੋਕਾਂ ਨੂੰ ਬਲੂਟਿੰਗ ਹੈਗੀ ਹੈ, ਜਿਨ੍ਹਾਂ ਲੋਕਾਂ ਦਾ ਲਗਾਤਾਰ ਪੇਟ ਹੀ ਵੱਧਦਾ ਜਾ ਰਿਹਾ ਹੈ, ਵਜ਼ਨ ਵੱਧਦਾ ਜਾ ਰਿਹਾ ਹੈ, ਮਤਲਬ ਵਿਆਹ ਤੋਂ ਪਹਿਲਾਂ ਵਜ਼ਨ ਕੁਛ ਸੀ ਤੇ ਵਿਆਹ ਤੋਂ ਬਾਅਦ ਬਿਲਕੁਲ ਗੋਲ ਗੱਪਿਆਂ ਵਰਗੇ ਹੋ ਗਏ ਨੇ, ਉਹਨਾਂ ਤੇ ਕੰਮ ਕਰੇਗਾ ਇਹ? ਵਜ਼ਨ ਘਟਾਉਣ 'ਚ ਮਾਹਰ ਹੈਗੇ ਨੇ ਪੱਤੇ, ਇਹ ਦਰਖਤ?
ਦੇਖੋ ਫਰੂਕੀ ਸਾਹਿਬ, ਇਹਨੇ ਨਾ ਬਲੱਡ ਤੇ ਕੰਮ ਕਰਨਾ।
ਠੀਕ ਹੈ।
ਜਿਨ੍ਹਾਂ ਨੂੰ ਜਿਵੇਂ ਕਹਿੰਦੇ ਨਾ ਬਲੱਡ ਸ਼ੂਗਰ, ਬਲੱਡ ਤੇ, ਹਾਰਟ ਤੇ, ਲੀਵਰ ਤੇ, ਪੇਟ ਤੇ ਬਹੁਤ ਵਧੀਆ ਕੰਮ ਕਰਦੀ ਆ ਇਹ।
ਜੀ, ਠੀਕ ਹੈ।
ਜਿਨ੍ਹਾਂ ਨੂੰ ਬਲੱਡ ਸ਼ੂਗਰ ਹੋ ਗਈ, ਉਹ ਵੀ ਇਹਦਾ ਪਾਊਡਰ ਦਾ ਇਸਤੇਮਾਲ ਕਰਨ ਪੱਤਿਆਂ ਦੇ, ਜਾਂ ਕਾੜਾ ਬਣਾ ਕੇ ਇਹਦਾ ਇਸਤੇਮਾਲ ਕਰਨਾ ਚਾਹੀਦਾ। ਜਿਨ੍ਹਾਂ ਦਾ ਲੀਵਰ ਖਰਾਬ ਹੋ ਗਿਆ, ਲੀਵਰ ਤੇ ਵੀ ਵਧੀਆ ਕੰਮ ਕਰਦੀ ਹੈ। ਜਿਹੜੇ ਲੋਕਾਂ ਦੇ ਜਿਨ੍ਹਾਂ ਦੇ ਹਾਰਟ ਪ੍ਰੋਬਲਮ ਹੋ ਗਈ, ਹਾਰਟ ਬਲੋਕੇਜ ਹੋ ਗਈ, ਨਸਾਂ 'ਚ ਬਲੋਕੇਜ ਹੋ ਗਈ, ਨਸਾਂ ਨੂੰ ਜਿਹੜੀ ਬਲੋਕੇਜ ਆ ਉਹਨੂੰ ਬਿਲਕੁਲ ਹੀ ਖੋਲ ਦਿੰਦਾ ਇਹ। ਜਿਹਨਾਂ ਕੋਲੇਸਟ੍ਰੋਲ ਵੱਧ ਜਾਂਦਾ, ਕੋਲੇਸਟ੍ਰੋਲ ਵਧਣ ਕਰਕੇ ਜਿਹੜੀ ਹਾਰਟ ਪ੍ਰੋਬਲਮ ਆਉਂਦੀ ਆ, ਉਹਨੂੰ ਬਹੁਤ ਵਧੀਆ ਹੱਲ ਕਰ ਜਾਂਦਾ। ਫਰੂਕੀ ਸਾਹਿਬ, ਵਜਨ ਨੂੰ ਤਾਂ ਘਟਾਉਣਾ ਹੀ ਘਟਾਉਣਾ ਇਹਨੇ। ਜਿਨ੍ਹਾਂ ਦਾ ਪੇਟ ਸਾਫ਼ ਨਹੀਂ ਹੁੰਦਾ, ਦੇਖੋ ਜਿਨ੍ਹਾਂ ਦੇ ਕਬਜ਼ ਰਹਿਣ ਲੱਗ ਗਈ, ਕਬਜ਼ ਰਹਿਣ ਨਾਲ ਕੀ ਆ, ਪੇਟ ਸਾਫ਼ ਨਹੀਂ ਹੁੰਦਾ, ਲੀਵਰ ਪ੍ਰੋਪਰ ਕੰਮ ਨਹੀਂ ਕਰਦਾ, ਤਾਂ ਸਾਡਾ ਪੇਟ ਬਾਹਰ ਨੂੰ ਆਉਣਾ ਸ਼ੁਰੂ ਹੋ ਜਾਂਦਾ।
ਜੀ ਜੀ,
ਉਹਦੇ ਨਾਲ ਕੀ ਆ ਫਰੂਕੀ ਸਾਹਿਬ, ਇਹ ਬਿਮਾਰੀਆਂ ਘੇਰ ਲੈਂਦੀਆਂ ਨੇ ਸਾਨੂੰ। ਜਦੋਂ ਕਹਿੰਦੇ ਪੇਟ ਸਵਸਥ ਨਹੀਂ ਹੈਗਾ, ਪੇਟ ਸਾਡਾ ਸਾਫ਼ ਨਹੀਂ ਹੁੰਦਾ ਹੈਗਾ, ਪੇਟ ਸਾਡਾ ਸਹੀ ਨਹੀਂ ਹੈਗਾ, ਸਾਨੂੰ ਇੱਕ ਇੱਕ ਅੰਗ ਦੇ ਉੱਤੇ ਸਾਨੂੰ ਬਿਮਾਰੀਆਂ ਨੇ ਪਕੜ ਬਣਾ ਲੈਣੀ ਆ ਤੇ ਸਾਨੂੰ ਬਿਸਤਰੇ ਦੇ ਕਹਿੰਦੇ ਮੰਜੇ ਦੇ ਉੱਤੇ ਲਟਾ ਦੇਣਾ। ਜੇ ਅਸੀਂ ਆਪਣੇ ਪੇਟ ਨੂੰ ਸਾਫ਼ ਕਰ ਲਿਆ, ਅਸੀਂ ਪੇਟ ਨੂੰ ਆਪਣੇ ਨੂੰ ਠੀਕ ਕਰ ਲਿਆ, ਤਾਂ ਤੁਸੀਂ ਬਿਮਾਰੀਆਂ ਨੂੰ ਕੋਹਾਂ ਦੂਰ ਭੇਜ ਦੋਗੇ ਆਪਣੇ ਕੋਲੋਂ, ਤੁਹਾਡੇ ਕੋਲੇ ਫੜਕਣਗੀਆਂ ਨਹੀਂ। ਇਹ ਇਮਿਊਨਿਟੀ ਪਾਵਰ ਨੂੰ ਵੀ ਬਹੁਤ ਵਧਾਉਂਦਾ ਇਹ ਜਿਹੜਾ ਸਾਡਾ ਜਾਮਣ ਦਾ ਦਰਖਤ ਆ, ਅੱਜ ਤੁਹਾਨੂੰ ਦਿਖਾਇਆ ਜਾਮਣ ਦੇ ਪੱਤੇ ਨੇ ਜਿਹੜੇ ਇਮਿਊਨਿਟੀ ਜਿਨ੍ਹਾਂ ਦੀ ਘੱਟ ਆ, ਇਮਿਊਨ ਸਿਸਟਮ ਘੱਟ ਗਿਆ, ਜਿਨ੍ਹਾਂ ਨੂੰ ਬਿਮਾਰੀਆਂ ਛੇਤੀ ਫੜ ਲੈਂਦੀਆਂ ਨੇ, ਜਿਨ੍ਹਾਂ ਨੂੰ ਬੁਖਾਰ ਬਹੁਤ ਜਲਦੀ ਆਉਂਦਾ, ਵਾਇਰਲ ਬੁਖਾਰ ਲਾ ਲਓ ਜਾਂ ਤੁਸੀਂ ਮੌਸਮੀ ਬੁਖਾਰ ਲਾ ਲਓ, ਜਿਨ੍ਹਾਂ ਦਾ ਬੁਖਾਰ ਨਹੀਂ ਉਤਰਦਾ, ਉਹ ਵੀ ਇਹਦਾ ਕਾੜਾ ਬਣਾ ਕੇ ਪੀਓ, ਉਹਨਾਂ ਦਾ ਜਿਹੜਾ ਬੁਖਾਰ ਆ ਬੁਖਾਰ ਠੀਕ ਹੋਣ ਲੱਗ ਜਾਂਦਾ। ਜਿਨ੍ਹਾਂ ਨੂੰ ਸੁਪਨ ਦੋਸ਼, ਧਾਂਤ ਆ, ਲਕੋਰੀਏ ਦੀ ਪ੍ਰੋਬਲਮ ਆ, ਉਹਨਾਂ ਨੂੰ ਕੀ ਕਰਨਾ ਚਾਹੀਦਾ? ਆਂਵਲਾ ਪਾਊਡਰ ਲੈ ਲਓ 50 ਗ੍ਰਾਮ, 50 ਗ੍ਰਾਮ ਇਹਦਾ ਪੱਤਿਆਂ ਦਾ ਚੂਰਨ ਬਣਾ ਕੇ ਮਿਕਸ ਕਰਕੇ ਵਿੱਚ ਮਿਸ਼ਰੀ ਮਿਲਾ ਕੇ ਸਵੇਰੇ ਸ਼ਾਮ ਇੱਕ ਇੱਕ ਚਮਚ ਰੋਟੀ ਤੋਂ ਅੱਧਾ ਘੰਟਾ ਬਾਅਦ ਨਾਰਮਲ ਪਾਣੀ ਨਾਲ ਲੈਣਾ ਸ਼ੁਰੂ ਕਰ ਲਓ। ਵੀਰਜ ਦੀ ਕੁਆਲਿਟੀ ਵਧਾ ਦੂਗਾ, ਸਪਰਮ ਵਧਾ ਦੂਗਾ, ਵੀਰਜ ਜਿਹੜਾ ਪਤਲਾ ਪੈ ਗਿਆ ਉਹਨੂੰ ਗਾੜਾ ਕਰ ਦੂਗਾ, ਜਿਨ੍ਹਾਂ ਦੀ ਟਾਈਮਿੰਗ ਘੱਟ ਗਈ ਟਾਈਮਿੰਗ ਵਧਾ ਦੂਗਾ, ਬਹੁਤ ਹੀ ਹੱਲ ਕਰ ਦਿੰਦਾ। ਮਰਦਾਨਾ ਕਮਜ਼ੋਰੀ ਆ ਜਿਨ੍ਹਾਂ ਦੀ, ਉਹਨਾਂ ਦੀ ਮਰਦਾਨਾ ਕਮਜ਼ੋਰੀ ਨੂੰ ਖਤਮ ਕਰ ਦੂਗਾ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਹੋਰ ਵੀ ਤੁਹਾਡੇ ਨਾਲ ਗੱਲਬਾਤ ਦਾ ਅਸੀਂ ਸਿਲਸਿਲਾ ਜਾਰੀ ਰੱਖਾਂਗੇ। ਸਾਡੇ ਨਾਲ ਡਾਕਟਰ ਅਮਨਪ੍ਰੀਤ ਸਨ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਾਮਣ ਦੇ ਦਰਖਤ ਦਾ ਇਸਤੇਮਾਲ ਕਰ ਸਕਦੇ ਹਾਂ। ਸਾਡੇ ਨਾਲ ਇਸ ਜਾਮਣ ਨੂੰ ਕਿਸ ਤਰੀਕੇ ਨਾਲ ਅਸੀਂ ਇਸਤੇਮਾਲ ਕਰ ਸਕਦੇ ਹਾਂ, ਕਿਵੇਂ ਇਹਦਾ ਭੈਣਾਂ ਸਾਡੀਆਂ ਫਾਇਦਾ ਲੈ ਸਕਦੀਆਂ ਨੇ, ਉਹਦੇ ਬਾਬਤ ਵੀ ਅਸੀਂ ਗੱਲਬਾਤ ਕਰਦੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ haqeeqat TV punjabi ਤੇ।
ਤੁਹਾਡਾ ਵੀ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਜਿਹੜਾ ਇਹ ਜਾਮਣ ਦੇ ਪੱਤੇ ਹੈਗੇ ਨੇ, ਡਾਕਟਰ ਸਾਹਿਬ ਨੇ ਬੰਦਿਆਂ ਵਾਸਤੇ ਤਾਂ ਅਨੇਕਾਂ ਫਾਇਦੇ ਗਿਣਵਾਤੇ। ਸਾਡੀਆਂ ਭੈਣਾਂ ਇਹ ਜਿਨ੍ਹਾਂ ਦੇ ਘਰ ਜਾਮਣ ਲੱਗੀ ਹੋਈ ਹੈ ਜਾਂ ਜਿਨ੍ਹਾਂ ਦੇ ਗੁਆਂਢ 'ਚ ਜਾਮਣ ਲੱਗੀ ਹੋਈ ਹੈ, ਉਹ ਕਿਵੇਂ ਫਾਇਦਾ ਲੈ ਸਕਦੀਆਂ ਨੇ?
ਇਹ ਭੈਣਾਂ ਨੂੰ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ, ਜਿਵੇਂ ਕਿ ਜਿਨ੍ਹਾਂ ਨੂੰ ਜ਼ਿਆਦਾ ਮੈਂਸਸ ਆਉਂਦੀ ਹੋਵੇ ਜਾਂ ਪੀਰੀਅਡ ਉੱਤੇ ਨੀਚੇ ਹੁੰਦੇ ਹੋਣ ਜਾਂ UTI infection ਹੋਵੇ, UTI ਦੀ ਇਨਫੈਕਸ਼ਨ ਜਾਂ ਬਾਥਰੂਮ ਪੀਲਾ ਆਉਂਦਾ ਹੋਵੇ, ਲੱਗ ਕੇ ਆਉਂਦਾ ਹੋਵੇ, ਉਹਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ।
ਠੀਕ ਹੈ। ਠੀਕ ਹੈ। ਹੂੰ
ਜਾਂ ਜਿਨ੍ਹਾਂ ਦੇ ਪ੍ਰਾਈਵੇਟ ਪਾਰਟਸ ਦੇ ਉੱਪਰ ਖਾਰਸ਼ ਖੁਜਲੀ ਹੁੰਦੀ ਰਹਿੰਦੀ ਆ ਉਹਨਾਂ ਲਈ, ਜਾਂ ਫੇਸ ਦੇ ਉੱਤੇ ਛਾਈਆਂ ਕਿੱਲ ਹੋਣ ਜਾਂ ਲਕੋਰੀਏ ਦੀ ਪ੍ਰੋਬਲਮ ਹੋਵੇ, ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ।
ਠੀਕ ਹੈ ਜੀ, ਫਾਇਦਾ ਮਿਲ ਸਕਦਾ। ਇਸਤੇਮਾਲ ਕਿਵੇਂ ਕਰਨ ਸਾਡੀਆਂ ਭੈਣਾਂ? ਜਿਹੜਾ ਤੁਸੀਂ ਇਹ ਦੱਸੇ ਨੇ, ਬਿਮਾਰੀਆਂ ਦੱਸੀਆਂ ਨੇ, ਉਹਦੇ ਵਿੱਚ ਇਸਤੇਮਾਲ ਕਿਵੇਂ ਹੁੰਦਾ ਜਿਹੜਾ ਜਾਮਣ ਦੇ ਪੱਤਿਆਂ ਦਾ?
ਜਾਮਣ ਦੇ ਪੱਤਿਆਂ ਨੂੰ ਜਿਵੇਂ ਜੇ ਆ ਕਰੂਮਲਾ ਲੈ ਕੇ ਉਬਾਲ ਕੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਪੀਣਾ ਚਾਹੀਦਾ।
ਹਾਂਜੀ, ਠੀਕ ਹੈ ਜੀ। ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਚਟਨੀ ਦਾ ਜ਼ਿਕਰ ਕਰਦੇ ਸੀ ਕਿ ਜਿਹੜਾ ਬੰਦਾ ਜਾਮਣ ਦੇ ਪੱਤਿਆਂ ਦੀ ਚਟਨੀ ਬਣਾ ਕੇ ਖਾ ਲੇਗਾ, ਮਤਲਬ ਉਹਨੂੰ ਆਉਣ ਵਾਲੇ ਕਈ ਸਾਲ ਬਗੈਰ ਬਿਮਾਰੀਆਂ ਤੋਂ ਲੰਘਾ ਲੇਗਾ।
ਇਹਦੇ ਵਿੱਚ ਵਿਟਾਮਿਨ ਬਹੁਤ ਹੁੰਦੇ ਆ ਫਰੂਕੀ ਸਾਹਿਬ।
ਜੀ।
ਦੇਖੋ, ਅਸੀਂ ਇਹਨੂੰ ਪਾਊਡਰ ਫਾਰਮ 'ਚ ਵੀ ਇਸਤੇਮਾਲ ਕਰ ਸਕਦੇ ਹਾਂ, ਚਟਣੀ ਬਣਾ ਕੇ ਵੀ ਅਸੀਂ ਰੱਖ ਸਕਦੇ ਹਾਂ।
ਚਟਨੀ ਕਿਵੇਂ ਬਣਾਈਏ? ਚਟਨੀ ਕਿਵੇਂ ਬਣਾਈਏ?
ਚਟਣੀ ਦਾ ਕੀ ਕਰਨਾ, ਇਹਦੇ ਪੱਤੇ ਲੈ ਲੈਣੇ ਆ ਫਰੂਕੀ ਸਾਹਿਬ। ਪੱਤੇ ਲੈ ਕੇ ਕੁੱਟ ਕੇ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਥੋੜ੍ਹਾ ਜਿਹਾ ਸੈਦਾ ਨਮਕ ਪਾ ਕੇ, ਇਹਦੇ ਵਿੱਚ ਥੋੜ੍ਹੀ ਕਾਲੀ ਮਿਰਚ ਪਾ ਕੇ ਇਹਨੂੰ ਤੁਸੀਂ ਚਟਣੀ ਦੇ ਰੂਪ 'ਚ ਇਸਤੇਮਾਲ ਕਰ ਸਕਦੇ ਹੋ।
ਜੀ ਜੀ
ਜੇ ਤੁਸੀਂ ਮਿੱਠੀ ਚਟਣੀ ਬਣਾਉਣੀ ਆ ਤਾਂ ਤੁਸੀਂ ਕਹਿੰਦੇ ਜੀ ਕਾਲੀ ਮਿਰਚ ਨਹੀਂ ਪਾਉਣੀ, ਨਮਕ ਨਹੀਂ ਪਾਉਣਾ, BP ਵੱਧਦਾ ਸਾਡਾ, ਤਾਂ ਤੁਸੀਂ ਇਹਨੂੰ ਕੁੱਟ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਪਾ ਕੇ ਤੁਸੀਂ ਉਹਦਾ ਵੀ ਇਸਤੇਮਾਲ ਕਰ ਸਕਦੇ ਹੋ।
ਹਾਂਜੀ ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜਿਹੜਾ ਰਸੌਲੀਆਂ ਤੇ ਕੀ ਕੰਮ ਕਰਦਾ? ਤੁਸੀਂ ਦੱਸਿਆ ਵੀ ਰਸੌਲੀਆਂ ਗੰਢਾਂ ਦਾ ਇਹ ਬੈਰੀ ਹੈਗਾ, ਇਹਦੇ ਪੱਤੇ ਨੇ ਜਿਹੜੇ, ਔਰ ਪੇਟ ਦੇ ਲਈ ਇਸ ਤੋਂ ਉੱਪਰ ਅੰਮ੍ਰਿਤ ਕੁਦਰਤ ਨੇ ਬਣਾਇਆ ਹੀ ਨਹੀਂ।
ਦੇਖੋ ਫਰੂਕ ਸਾਹਿਬ, ਇੱਕ ਨਾ ਚਲੋ ਮੈਂ ਰਸੋਲੀਆਂ ਦਾ ਤਾਂ ਵਧੀਆ ਕੰਮ ਕਰਦਾ ਹੀ ਕਰਦਾ, ਇੱਕ ਮੈਂ ਦੱਸਣਾ ਚਾਹੁੰਦਾ, ਕਈ ਵਾਰ ਨਾ ਪੋਟੀ ਵਾਲੀ ਜਗ੍ਹਾ 'ਚੋਂ ਜਿਵੇਂ ਕਹਿ ਦਈਏ ਅਸੀਂ ਬਵਾਸੀਰ ਦਾ, ਲੋਕ ਕਹਿੰਦੇ ਖੂਨ ਆਉਂਦਾ, ਬਵਾਸੀਰ ਹੁੰਦੀ ਨਹੀਂ। ਬੜੇ ਲੋਕਾਂ ਨੇ ਟੈਸਟ ਕਰਵਾਏ ਹੁੰਦੇ ਨੇ, ਬੜੀਆਂ ਦਵਾਈਆਂ ਖਾਧੀਆਂ ਹੁੰਦੀਆਂ ਨੇ, ਬਲੱਡ ਨਹੀਂ ਰੁਕਦਾ। ਕਹਿੰਦੇ ਨਹੀਂ ਪਤਾ ਨਹੀਂ ਕੀ ਚੱਕਰ, ਸਮਝ ਨਹੀਂ ਆਉਂਦੀ।
ਨਾ ਉਹ ਬਵਾਸੀਰ ਹੁੰਦੀ ਹੈ, ਹੂੰ
ਨਾ ਉਹ ਬਵਾਸੀਰ ਹੁੰਦੀ ਆ, ਨਾ ਉਹ ਸੰਗ੍ਰਹਿਣੀ ਹੁੰਦੀ ਆ ਜਿਹਨੂੰ IBS ਕਹਿ ਦਿੰਦੇ ਆ।
ਠੀਕ ਹੈ।
ਮਲ ਤੇ ਆਗਣ ਜਾਂਦੇ ਨੇ ਵਾਰ-ਵਾਰ, ਨਾਲ ਹੀ ਉਹਨਾਂ ਨੂੰ ਜਿਹੜਾ ਪੋਟੀ ਦੇ ਵਿੱਚੋਂ ਖੂਨ ਆਉਂਦਾ, ਖੂਨ ਆਉਂਦਾ, ਲੋਕ ਪਰੇਸ਼ਾਨ ਹੋਏ ਹੋਏ ਨੇ ਉਹਦੇ ਤੋਂ, ਡਰ ਵੀ ਜਾਂਦੇ ਨੇ।
ਖੂਨ ਆ ਜਾਂਦਾ, ਠੀਕ ਹੈ। ਡਰ ਵੀ ਜਾਂਦੇ ਨੇ ਜੀ।
ਉਹ ਕਹਿੰਦੇ ਜੀ ਅਸੀਂ ਟੈਸਟ ਵੀ ਕਰਾ ਲਏ, ਇੰਡੋਸਕੋਪੀ ਕਰਾ ਲਈ, ਅਸੀਂ ਆਪਣੀਆਂ ਸਕੈਨਾਂ ਕਰਵਾ ਲਈਆਂ, ਪਰ ਸਾਨੂੰ ਕੋਈ ਡਾਕਟਰ ਕਹਿੰਦਾ ਤੁਹਾਨੂੰ ਪ੍ਰੋਬਲਮ ਹੀ ਨਹੀਂ, ਤੁਹਾਡੇ ਬਿਲਕੁਲ ਸਹੀ ਹੈ, ਨਾ ਕੋਈ ਅਲਸਰ ਆ, ਨਾ ਤੁਹਾਡੀ ਵੱਡੀ ਆਂਤ ਖਰਾਬ ਆ। ਇਹਦੇ ਵਿੱਚ ਵੱਡੀ ਆਂਤ ਦੀ ਪ੍ਰੋਬਲਮ ਨਹੀਂ ਹੁੰਦੀ, ਛੋਟੀ ਆਂਤ ਦੀ ਪ੍ਰੋਬਲਮ ਹੁੰਦੀ ਆ ਫਰੂਕੀ ਸਾਹਿਬ। ਜਿਹੜੀ ਛੋਟੀ ਆਂਤ ਹੁੰਦੀ ਆ ਉਹਦੇ ਵਿੱਚ ਇਨਫੈਕਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਸਾਡੀਆਂ ਰਿਪੋਰਟਾਂ ਵਿੱਚ ਨਹੀਂ ਪਕੜ ਆਉਂਦੀ, ਰਿਪੋਰਟਾਂ ਵਿੱਚ ਨਹੀਂ ਫੜੀ ਜਾਂਦੀ। ਜਿਨ੍ਹਾਂ ਨੂੰ ਵੀਰਾਂ ਨੂੰ ਜਾਂ ਭੈਣਾਂ ਨੂੰ ਬਲੱਡ ਆਉਂਦਾ, ਬਵਾਸੀਰ ਨਹੀਂ ਹੈਗੀ, ਉਹ ਇਹਦੇ ਪੱਤਿਆਂ ਦਾ ਕਾੜਾ ਬਣਾ ਕੇ ਪੀਣ ਨਾਲ ਬਹੁਤ ਵਧੀਆ ਰਿਜ਼ਲਟ ਮਿਲੂ। ਇਹ ਨਹੀਂ ਹੈਗਾ ਇੱਕ ਦੋ ਦਿਨ ਪੀਤਾ ਤਾਂ ਅਸੀਂ ਕਹਿ ਦਈਏ ਜੀ ਆਰਾਮ ਨਹੀਂ ਮਿਲਿਆ। ਘੱਟੋ ਘੱਟ ਮਹੀਨਾ, ਡੇਢ ਮਹੀਨਾ, 2 ਮਹੀਨੇ ਦਾ ਇਸਤੇਮਾਲ ਕਰੋ, ਬਹੁਤ ਵਧੀਆ ਰਿਜ਼ਲਟ ਮਿਲਣਗੇ। ਜਿਹੜੇ ਵਾਰ-ਵਾਰ ਜੀ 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 ਜਿਨ੍ਹਾਂ ਨੇ
ਇਹ ਤਾਂ ਤੁਸੀਂ ਅਲਟਰਸ ਕੋਲਾਈਟਿਸ ਦੀ ਗੱਲ ਕਰਦੇ ਹੋ, ਉਹ ਤਾਂ ਫਿਰ ਉਹ ਹਾਂਜੀ ਉਹੀ ਬਿਮਾਰੀ ਹੋਈ ਹੈ ਜੀ ਤਾਂ ਛੋਟੀ ਆਂਤ ਦੀ ਇਨਫੈਕਸ਼ਨ ਜਦੋਂ ਹੋ ਜਾਂਦੀ ਹੈ।
ਇਹ ਉਹੀ ਪਤਾ ਕੀ ਛੋਟੀ ਆਂਦੀ, ਪਤਾ ਕੀ ਹੁੰਦਾ ਫਰੂਕੀ ਸਾਹਿਬ, ਦੇਖੋ ਇਹਦੇ ਵਿੱਚ ਕੀ ਆ, ਕੁਝ ਲੋਕਾਂ ਨੂੰ ਨਹੀਂ ਪਤਾ ਲੱਗਦਾ, ਫਿਰ ਆਪਾਂ ਨੂੰ ਪੰਜਾਬੀ 'ਚ ਸਮਝਾਉਣਾ ਪੈਂਦਾ।
ਜੀ ਜੀ
ਪੰਜਾਬੀ ਦੇ ਵਿੱਚ ਕੀ ਆ, ਚੰਗੀ ਤਰ੍ਹਾਂ ਸਮਝ ਲੱਗ ਜਾਂਦੀ ਆ। ਮੇਰੇ ਕੋਲ ਬਹੁਤ ਇਦਾਂ ਦੇ ਲੋਕ ਆਉਂਦੇ ਆ, ਕਹਿੰਦੇ ਜੀ ਤੁਸੀਂ ਇੰਗਲਿਸ਼ ਵਿੱਚ ਕੁਝ ਦੱਸਿਆ ਸੀਗਾ, ਉਹ ਸਾਨੂੰ ਸਮਝ ਨਹੀਂ ਆਈ ਕੀ ਹੁੰਦੀ ਆ।
ਠੀਕ ਹੈ,
ਫਿਰ ਉਹ ਦੁਬਾਰਾ ਫੋਨ ਕਰਨਗੇ, ਫਿਰ ਸਾਨੂੰ ਪੁੱਛਣਗੇ ਕਿ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਪੇਸ਼ੈਂਟ ਬੈਠੇ ਹੁੰਦੇ, ਮੇਰੇ ਤੋਂ ਵੀ ਕਈ ਵਾਰ ਗੱਲ ਨਹੀਂ ਹੁੰਦੀ।
ਠੀਕ ਹੈ,
ਉਹਦੇ ਕਰਕੇ ਮੈਂ ਪੂਰਾ ਵਿਸਤਾਰ ਨਾਲ ਪੰਜਾਬੀ ਵਿੱਚ ਸਮਝਾ ਦਿੰਦਾ ਹੁੰਦਾ ਹਰ ਬੰਦੇ ਨੂੰ। ਦੇਖੋ ਇੰਗਲਿਸ਼ ਵਾਲਾ ਜਿਹੜਾ ਪੜ੍ਹਿਆ ਲਿਖਿਆ ਉਹਨੂੰ ਵੀ ਸਮਝ ਆ ਜਾਣੀ ਹੈ, ਜਿਹੜਾ ਵਿਚਾਰਾ ਅਨਪੜ੍ਹ ਆ ਉਹਨੂੰ ਵੀ ਸਮਝ ਆ ਜਾਣੀ ਹੈ, ਜਿਹੜੇ ਸਾਡੇ ਬਜ਼ੁਰਗ ਨੇ, ਸਾਡੀਆਂ ਮਾਤਾ ਭੈਣਾਂ ਨੇ, ਉਹਨਾਂ ਨੂੰ ਵੀ ਸਮਝ ਆ ਜਾਣੀ ਆ।
ਠੀਕ ਹੈ। ਜੀ ਜੀ ਜੀ।
ਉਹਦੇ ਕਰਕੇ ਮੈਂ ਕਹਿਣਾ ਹੁੰਦਾ ਮੈਂ ਜ਼ਿਆਦਾ ਪੰਜਾਬੀ ਵਿੱਚ ਹੀ ਸਮਝਾਵਾਂ। ਜਿਨ੍ਹਾਂ ਨੂੰ ਬਾਰ-ਬਾਰ ਪੋਟੀ ਕਰਨ ਜਾਣਾ ਪੈਂਦਾ, ਲੈਟਰਿਨ ਜਾਣਾ ਪੈਂਦਾ, ਬਾਰ-ਬਾਰ ਮਲ ਤਿਆਗਣ ਜਾਣਾ ਪੈਂਦਾ, ਉਹਨਾਂ ਲਈ ਵੀ ਬਹੁਤ ਵਧੀਆ ਕੰਮ ਕਰਦੀ ਆ। ਜਿਨ੍ਹਾਂ ਨੂੰ ਕਦੇ ਕਬਜ਼ ਹੋ ਗਈ, ਕਦੇ ਲੂਜ ਮੋਸ਼ਨ ਹੋ ਗਏ, ਉਹਨਾਂ ਲਈ ਵੀ ਬਹੁਤ ਵਧੀਆ ਕੰਮ ਕਰਦੀ ਆ। ਜਿਨ੍ਹਾਂ ਦੇ ਮੂੰਹ ਦੇ ਵਿੱਚ ਛਾਲੇ, ਬਦਬੂ ਆਉਂਦੀ ਆ, ਛਾਲੇ ਬਾਰ-ਬਾਰ ਹੁੰਦੇ ਨੇ, ਮਸੂੜੇ ਫੁੱਲ ਜਾਂਦੇ ਨੇ ਜਾਂ ਦੰਦਾਂ ਦੇ ਵਿੱਚੋਂ ਖੂਨ ਆਉਂਦਾ ਜਾਂ ਦੰਦ ਪੀਲੇ ਹੋ ਜਾਂਦੇ ਨੇ, ਉਹਨਾਂ ਲਈ ਇਹਨਾਂ ਦੀ ਦਾਤਣ ਬਹੁਤ ਵਧੀਆ ਕੰਮ ਕਰਦੀ ਆ। ਇਹਦਾ ਕਾੜਾ ਬਣਾ ਕੇ ਕੁਰਲਾ ਕਰਨ ਨਾਲ ਪਹਿਲੇ ਦਿਨ ਤੋਂ ਹੀ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ। ਜਿਨ੍ਹਾਂ ਦੇ ਮਸੂੜੇ ਸੁੱਜ ਜਾਂਦੇ ਨੇ, ਦੰਦਾਂ ਦੇ ਵਿੱਚ ਪਸ ਪੈ ਜਾਂਦੀ ਆ, ਦੰਦਾਂ ਦੇ ਵਿੱਚੋਂ ਬਲੱਡ ਆਉਂਦਾ, ਬਾਰ-ਬਾਰ ਜਾੜਾਂ ਦਰਦ ਕਰਦੀਆਂ ਨੇ, ਦੰਦ ਦਰਦ ਕਰਦੇ ਨੇ, ਪਰੇਸ਼ਾਨ ਹੋ ਚੁੱਕੇ ਨੇ, ਉਹ ਇਹਦੀ ਸਵੇਰੇ ਉੱਠ ਕੇ ਦਾਤਣ ਕਰਿਆ ਕਰੋ। ਜੇ ਦਾਤਣ ਨਹੀਂ ਕਰ ਸਕਦੇ ਤਾਂ ਇਹਦਾ ਕੁਰਲਾ ਕਰਿਆ ਕਰੋ, ਇਹਦੀ ਮੰਜਣ ਕਰਿਆ ਕਰੋ। ਇਹਦੀ ਮੰਜਣ ਦਾ ਵੀ ਦੱਸ ਦੇਣਾ ਕਿੱਦਾਂ ਕਰਨੀ ਆ।
ਜੀ,
ਇਹਦੇ ਪੱਤੇ ਲੈ ਲੈਣੇ, ਪੱਤਿਆਂ ਦੀ ਰਾਖ ਬਣਾ ਲੈਣੀ ਆ। ਰਾਖ ਬਣਾ ਕੇ ਉਹਨਾਂ ਦੀ ਇੱਕ ਭਸਮ ਤਿਆਰ ਹੋ ਜਾਂਦੀ ਆ।
ਕੀ ਬਾਤ, ਕੀ ਬਾਤ।
ਉਹਨਾਂ ਨੂੰ ਥੋੜਾ ਜਿਹਾ ਕਾਲਾ ਸੈਦਾ ਨਮਕ ਪਾ ਕੇ ਉਹਦੇ ਵਿੱਚ ਤੇ ਦੰਦਾਂ ਦੇ ਉੱਤੇ ਬ੍ਰਸ਼ ਕਰਨ ਨਾਲ ਤੁਹਾਡਾ ਮੰਜਣ ਘਰੇ ਤਿਆਰ ਹੋ ਗਿਆ। ਦੰਦਾਂ ਦੀ ਪ੍ਰੋਬਲਮ ਹੱਲ ਹੋ ਜਾਊਗੀ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੈਗੀ। ਜਿੰਨੇ ਵੀ ਦੰਦ ਤੁਹਾਡੇ ਪੁਰਾਣੇ ਤੋਂ ਪੁਰਾਣੇ ਦੰਦਾਂ ਦੀ ਪ੍ਰੋਬਲਮ।
ਬੱਚਿਆਂ ਦੇ ਜਿਹੜਾ ਕੀੜਾ ਕੂੜਾ, ਕੀੜੇ ਦਾ ਦਰਦ ਹੁੰਦਾ ਜੀ ਰਾਤ ਨੂੰ, ਇਹ ਰਾਤ ਨੂੰ ਹੀ ਹੁੰਦਾ ਜਿਹੜੇ ਬੱਚੇ?
ਕਿਹੜਾ ਕੀੜਾ ਫਰੂਕੀ ਸਾਹਿਬ?
ਹਾਂਜੀ ਹਾਂਜੀ।
ਕੋਈ ਕੀੜਾ ਨਹੀਂ ਹੁੰਦਾ, ਤੁਸੀਂ ਕਰਕੇ ਤਾਂ ਦੇਖੋ ਦਾਤਣ।
ਅੱਛਾ ਜੀ,
ਕਿਹੜਾ ਕੀੜਾ, ਕਿਹੜਾ, ਮੈਂ ਤਾਂ ਪਤਾ ਨਹੀਂ ਕਿਹੜਾ ਕੀੜਾ ਕੱਢੀ ਜਾਂਦੇ ਨੇ। ਕਹਿੰਦੇ ਕੀੜਾ ਹੁੰਦਾ ਤਾਂ ਜੜ੍ਹ 'ਚ, ਅਸੀਂ ਤਾਂ ਕੀੜਾ ਦੇਖੇ ਨਹੀਂ ਅਜੇ ਤੱਕ।
ਕੀੜਾ ਲੱਗ ਗਿਆ, ਕੀੜਾ ਲੱਗ ਗਿਆ।
ਸਾਡੇ ਕੋਲੇ ਆ ਕੇ ਤਾਂ ਕੀੜੇ ਉਹੀ ਭੱਜ ਜਾਂਦੇ ਨੇ, ਕੀੜੇ ਨੇੜੇ ਨਹੀਂ ਆਉਂਦੇ, ਪੇਟ ਦੇ ਕੀੜੇ ਨੇੜੇ ਨਹੀਂ ਆਉਂਦੇ ਫਰੂਕੀ ਸਾਹਿਬ, ਦੰਦਾਂ ਦੇ ਕੀੜੇ ਕਿੱਥੋਂ ਰਹਿ ਜਾਣਗੇ?
ਉਹ ਕਾਹਦੇ ਨਾਲ ਜੀ?
ਉਹ ਆ ਜਿਹੜੇ ਸਾਡੇ ਕੋਲ ਦਰਖਤ ਨੇ, ਜਿਹੜੇ ਸਾਡੇ ਕੋਲ ਦਰਖਤ ਨੇ, ਜਿਹੜੇ ਸਾਡੇ ਕੁਦਰਤ ਨੇ ਸਾਨੂੰ ਇੰਨੀਆਂ ਦਿੱਤੇ ਨੇ, ਪੇੜ ਪੌਦੇ ਦਿੱਤੇ ਨੇ, ਜੜੀਆਂ ਬੂਟੀਆਂ ਦਿੱਤੀਆਂ ਨੇ, ਉਹ ਕਿਤੇ ਕੀੜਿਆਂ ਨੂੰ ਨੇੜੇ ਆਉਣ ਦੇ ਦੇਣਗੀਆਂ?
ਜੀ ਜੀ ਜੀ
ਕੀੜੇ ਤਾਂ ਇਹਨਾਂ ਨੂੰ ਦੇਖ ਕੇ ਭੱਜਦੇ ਆ ਜੀ।
ਜੀ ਜੀ ਜੀ,
ਇਹਦੇ ਕਰਕੇ ਜਿਨ੍ਹਾਂ ਦੇ ਕੀੜਾ ਲੱਗਿਆ ਹੋਇਆ, ਜਿਨ੍ਹਾਂ ਦੇ ਮੈਂ ਦੱਸਿਆ ਜੀ ਦੰਦਾਂ ਦੀ ਕੋਈ ਵੀ ਪ੍ਰੋਬਲਮ ਆ, ਜਿੱਦਾਂ ਦੀ ਵੀ ਮਰਜ਼ੀ ਆ, ਜੇ ਮੂੰਹ 'ਚੋਂ ਬਦਬੂ ਜ਼ਿਆਦਾ ਆਉਂਦੀ ਆ, ਯੂਜ਼ ਤਾਂ ਕਰੋ ਇੱਕ ਵਾਰ, ਫਿਰ ਮੈਨੂੰ ਦੱਸਿਓ।
ਠੀਕ ਹੋ ਗਿਆ। ਜੀ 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 ਜੀ। ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਮੈਨੂੰ ਤਾਂ ਲੱਗਦਾ ਅਸੀਂ ਵਾਲਾਂ ਤੋਂ ਲੈ ਕੇ ਨਹੁੰਆਂ ਤੱਕ ਦੀ ਗੱਲ ਕਰਦੇ ਹਾਂ ਵੀ ਇਹ ਕੰਮ ਕਰਦਾ, ਤੇ ਤੁਸੀਂ ਬਣਾਤਾ ਕਿ ਜੜ੍ਹਾਂ ਤੋਂ ਲੈ ਕੇ ਪੈਰ ਦੇ ਨਹੁੰਆਂ ਤੱਕ ਇਹਦੇ ਪੱਤੇ ਕੰਮ ਕਰਦੇ ਨੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬ ਨੂੰ ਇੱਕ ਵਾਰ ਫੇਰ ਜੋੜਦੇ ਹਾਂ ਅਸੀਂ। ਡਾਕਟਰ ਸਾਹਿਬ, ਇੱਕ ਜਾਂਦੇ ਜਾਂਦੇ ਸਾਨੂੰ ਇਹ ਦੱਸ ਦਿਓ ਵੀ ਜਿਹੜੇ ਲੋਕਾਂ ਨੂੰ ਫਿਰ ਉਹ ਕਹਿੰਦੇ ਜੀ ਪੱਤੇ ਸਾਡੇ ਕੋਲ ਹੈ ਨਹੀਂ, ਜਾਮਣਾ ਸਾਡੇ ਕੋਲ ਹੈ ਨਹੀਂ, ਆਲੇ ਦੁਆਲੇ ਦੂਰ ਦੂਰ ਤੱਕ ਦੇਖਣ ਨੂੰ ਨਹੀਂ ਮਿਲਦਾ, ਫਿਰ ਉਹਨਾਂ ਦਾ ਹੱਕ ਤਾਂ ਉਹਨਾਂ ਨੂੰ ਵੀ ਉਹ ਜਾਮਣ ਦੇ ਦਰਖਤਾਂ ਨਾਲ ਠੀਕ ਹੋਣ, ਉਹਨਾਂ ਦਾ ਹੱਲ ਫਿਰ ਤੁਸੀਂ ਕਿਵੇਂ ਕਰਦੇ ਹੋ?
ਉਹਨਾਂ ਲਈ ਇਹਨਾਂ ਦਰਖਤਾਂ ਦੇ ਸਾਡੇ ਕੋਲ ਅਰਕ ਕੱਢੇ ਹੁੰਦੇ ਨੇ, ਇਲੈਕਟ੍ਰੋਪੈਥੀ ਦੀ ਮੈਡੀਸਨ ਕੀ ਹੁੰਦੀ ਆ, ਅਰਕ ਦਿੰਦੇ ਆ ਜੀ ਅਸੀਂ ਬੂੰਦਾਂ ਜਿਵੇਂ ਪਾਣੀ 'ਚ ਪਾ ਕੇ ਪੀਣ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਉਹ ਕੀ ਕਦੋਂ ਕਿੰਨਾ ਕੁ ਰਿਜ਼ਲਟ ਆ ਜਾਂਦਾ, ਕਿੰਨੀ ਛੇਤੀ ਆ ਜਾਂਦਾ ਜੀ?
ਉਹ ਬਿਮਾਰੀ ਦੇ ਅਕੋਰਡਿੰਗ ਕਈਆਂ ਨੂੰ ਤਾਂ ਬਹੁਤ ਜਲਦੀ ਆਰਾਮ ਆ ਜਾਂਦਾ ਅਤੇ ਪਰਹੇਜ਼ ਰੱਖਣਾ ਬਹੁਤ ਜ਼ਰੂਰੀ ਹੁੰਦਾ, ਜਿਵੇਂ ਜਿਵੇਂ ਦੱਸੀ ਹੁੰਦੀ ਉਵੇਂ ਉਵੇਂ ਮੈਡੀਸਨ ਲਈ ਜਾਂਦੀ।
ਠੀਕ ਹੈ ਜੀ। ਜੀ ਜੀ ਜੀ। ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਸਾਨੂੰ ਇਹ ਵੀ ਦੱਸ ਦਿਓ ਜਾਂਦੇ ਜਾਂਦੇ ਕਿ ਜਿਹੜਾ ਤੁਹਾਨੂੰ ਮਿਲਣ ਦਾ ਸਮਾਂ ਹੈਗਾ, ਕਿੱਥੇ ਤੁਸੀਂ ਮਿਲਦੇ ਹੋ, ਕਿਵੇਂ ਮਿਲਦੇ ਹੋ? ਲੋਕ ਹੁਣ ਤੇ ਤੁਹਾਨੂੰ ਦਰਖਤਾਂ ਵਾਲੇ vaid ਡਾਕਟਰ ਕਹਿਣ ਲੱਗੇ ਵੀ ਇਹ ਤਾਂ ਜੀ ਦਰਖਤਾਂ ਨਾਲ ਹੀ ਸਾਰੇ ਲੋਕਾਂ ਦਾ ਬੜਾ ਫਾਇਦਾ ਕਰ ਰਹੇ ਨੇ।
ਦੇਖੋ ਫਰੂਕੀ ਸਾਹਿਬ, ਦਰਖਤ ਸਾਨੂੰ ਕੁਦਰਤ ਨੇ ਦਿੱਤੇ ਆ, ਨਾ ਕਿ ਕਿਸੇ ਨੇ ਡੁਪਲੀਕੇਟ ਕੋਈ ਤਿਆਰ ਕਰਕੇ, ਕੋਈ ਕੈਮੀਕਲ ਤਿਆਰ ਕਰਕੇ ਕੀਤੇ ਆ। ਸਾਨੂੰ ਕੁਦਰਤ ਨੇ ਦਿੱਤੇ ਨੇ, ਕੁਦਰਤ ਨੇ ਇਹਨਾਂ 'ਚ ਜਾਨ ਪਾਈ ਹੈ, ਉੱਦਾਂ ਹੀ ਇਹਨਾਂ ਦੀ ਜਾਨ ਕੱਢ ਕੇ ਅਸੀਂ ਬੰਦੇ ਦੇ ਵਿੱਚ ਟ੍ਰਾਂਸਫਰ ਕਰ ਦਈਦੀ ਆ।
ਕੀ ਬਾਤ।
ਜਿਹੜੀ ਇਹਨਾਂ ਦੀ ਜਾਨ ਆ ਬੰਦੇ ਵਿੱਚ ਆ ਜਾਂਦੀ ਆ, ਬੰਦਾ ਜਿੱਦਾਂ ਇਹ ਕਹਿੰਦੇ ਨਾ ਥੰਮ ਵਾਂਗੂ ਖੜਾ ਹੋਣਾ ਇਸ ਟਾਈਮ, ਇਹਨੂੰ ਛੇਤੀ ਕੋਈ ਹਿਲਾ ਨਹੀਂ ਸਕਦਾ।
ਜੀ ਜੀ ਜੀ
ਐਦਾਂ ਬੰਦੇ ਨੂੰ ਨਹੀਂ ਫਿਰ ਕੋਈ ਹਿਲਾ ਸਕਦਾ ਫਰੂਕੀ ਸਾਹਿਬ। ਇਹ ਉਹ ਜਾਨ ਜਿਹੜੀ ਆ ਜਦੋਂ ਇੱਧਰ ਪਾ ਦਿੰਦੇ ਆ, ਬੰਦੇ ਨੂੰ ਕੋਈ ਹਿਲਾ ਹੀ ਨਹੀਂ ਸਕਦਾ, ਨਾ ਕੋਈ ਬਿਮਾਰੀ ਨੇੜੇ ਆ ਸਕਦੀ ਆ। ਚਲੋ ਹੁਣ ਮੈਂ ਐਡਰੈਸ ਵੀ ਦੱਸ ਦੇਣਾ ਫਰੂਕੀ ਸਾਹਿਬ, ਕਿੱਥੇ ਸਾਨੂੰ ਮਿਲ ਸਕਦੇ ਆ। ਸਾਡਾ ਐਡਰੈਸ ਹੈਗਾ AP electro homeopathy hospital, Ramgarh road, near Anant Vihar colony. ਸਾਡਾ ਸਮਾਂ ਹੈਗਾ 10 ਤੋਂ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ। ਸਾਡੇ ਨੰਬਰ ਹੈਗੇ 78146 99434, ਦੂਸਰਾ ਨੰਬਰ ਹੈਗਾ 99151 47604। ਦੋਨਾਂ ਤੇ ਕਿਸੇ ਤੇ ਵੀ ਸਾਡੇ ਨਾਲ ਤੁਸੀਂ ਗੱਲ ਕਰਕੇ ਆਪਣੀਆਂ ਬਿਮਾਰੀਆਂ ਦਾ ਹੱਲ ਕਰ ਸਕਦੇ ਹੋ ਜਾਂ ਸਾਨੂੰ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਇਹ ਜਾਣਕਾਰੀ ਦੇਣ ਵਾਸਤੇ। ਸੋ ਤੁਸੀਂ ਦੇਖੋ, ਇੱਕ ਵਾਰ ਮੈਨੂੰ ਲੱਗਦਾ ਕਿ ਇਹ ਜਾਮਣ ਦਾ ਦਰਖਤ ਹੈਗਾ, ਤੁਹਾਨੂੰ ਵੀ ਆਪਣੇ ਘਰ ਦੇ ਨੇੜੇ ਤੇੜੇ ਜੇ ਨਹੀਂ ਲੱਗਿਆ ਹੋਇਆ ਤਾਂ ਡਾਕਟਰ ਸਾਹਿਬ ਦੀਆਂ ਗੱਲਾਂ ਸੁਣ ਕੇ ਮੇਰਾ ਤਾਂ ਦਿਲ ਕਰਨ ਲੱਗ ਗਿਆ ਕਿ ਇਹ ਜੇ ਜਾਮਣ ਦਾ ਦਰਖਤ ਹੈਗਾ, ਅਸੀਂ ਵੀ ਆਪਣੇ ਘਰ ਦੇ ਵਿੱਚ ਲਗਾਈਏ। ਘਰ ਦੇ ਵਿੱਚ ਨਹੀਂ ਥਾਂ ਹੈ ਤਾਂ ਅਸੀਂ ਕੋਈ ਖਾਲੀ ਥਾਂ ਦੇਖ ਕੇ ਆਪਣੇ ਘਰ ਦੇ ਆਲੇ ਦੁਆਲੇ ਉਸ ਥਾਂ ਦੇ ਉੱਤੇ ਜਾਮਣ ਦਾ ਦਰਖਤ ਲਗਾਈਏ ਤੇ ਜਿੰਨੇ ਕੁ ਫਾਇਦੇ ਡਾਕਟਰ ਸਾਹਿਬ ਨੇ ਗਿਣਵਾਏ ਨੇ ਜਾਮਣ ਦੇ, ਤੇ ਉਸ ਦੇ ਅਸੀਂ ਫਾਇਦੇ ਜ਼ਰੂਰ ਲਈਏ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਰ ਵੀ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀਓ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਧੰਨਵਾਦ।